ਕਰੇ। ਨਿੱਜੀ ਜ਼ਿੰਦਗੀ ਦਾ ਇਹ ਨਹੀਂ ਮਤਲਬ ਹੁੰਦਾ ਵੀ ਕੱਲ੍ਹ ਨੂੰ ਮੈਂ ਨੰਗਾ ਹੋ ਕੇ ਸੜਕ ਤੇ ਖੜ੍ਹ ਜਾਊਂਗਾ, ਮੇਰੀ ਨਿੱਜੀ ਜ਼ਿੰਦਗੀ ਹੈ। ਮੇਲੇ ਲੱਗਦੇ ਆ ਸਾਡੇ ਯੋਧਿਆਂ ਦੇ, ਸੂਰਮਿਆਂ ਦੇ, ਸ਼ਹੀਦਾਂ ਦੇ। ਹੁਣ ਤੁਸੀਂ ਦੇਖੋ, ਗੇਅ ਪ੍ਰਾਈਡ ਟੈਂਪੂਆਂ ਦਾ ਮੇਲਾ 27 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਕਰਾਇਆ ਜਾ ਰਿਹਾ। ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਤਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ 'ਚ ਤੇ ਪੁਲਿਸ 'ਚ। ਤੇ ਪੰਜਾਬ, ਉਹ ਵੀ ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ 27 ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਉੱਥੇ ਗੱਲਬਾਤ ਵਾਪਰਦੀ ਹੈ, ਉਹਦੀ ਜ਼ਿੰਮੇਵਾਰ ਸਰਕਾਰ ਹੈ, ਇੱਥੋਂ ਦਾ ਪ੍ਰਸ਼ਾਸਨ ਹੈ, ਇੱਥੋਂ ਦਾ ਡੀਜੀਪੀ ਹੈ। ਅਸੀਂ ਇੱਥੇ ਕਿਸੇ ਵੀ ਹਾਲਾਤਾਂ ਦੇ ਵਿੱਚ ਇਹ ਮੇਲੇ ਨਹੀਂ ਲੱਗਣ ਦੇਣੇ। ਇਹਦਾ ਕਾਰਨ ਕੀ ਹੈ? ਕੀ ਹੁਣ ਸਾਡੇ ਜਵਾਕ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਉਹਨਾਂ ਤੋਂ ਪ੍ਰੇਰਨਾ ਲੈਣਗੇ, ਸੇਧ ਲੈਣਗੇ? ਇਹ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਵਧ ਰਿਹਾ। ਮੈਂ ਤੁਹਾਡੇ ਮੀਡੀਆ ਨੂੰ ਵੀ ਬੇਨਤੀ ਕਰਦਾ ਵੀ ਸਾਨੂੰ ਇਹਦੇ ਖਿਲਾਫ ਵੀ ਭਾਈ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਮੰਨਦੇ ਆ ਸਦੀਆਂ ਤੋਂ ਲੈ ਕੇ ਕੰਮ ਚੱਲਿਆ ਹੀ ਆਉਂਦਾ, ਜਿਉਂ ਬੰਦਾ ਦੁਨੀਆ ਸਾਜੀ ਹੈ, ਚੱਲਿਆ ਤੁਰਿਆ ਆਉਂਦਾ। ਪਰ ਜੇ ਤੁਸੀਂ ਭਾਈ ਕੋਈ ਇਹੋ ਜਿਹਾ ਕੁੱਤਾ ਬਿੱਲਾ
ਜਿਹੜਾ ਇਹ ਸੱਤਵਾਂ ਦਰਿਆ ਚੱਲ ਪਿਆ ਸਟੂਲਿਆਂ ਵਾਲਾ, ਇਹਨੂੰ ਨੱਥ ਪਾਣੀ ਪੈਣੀ ਹੈ। ਇਹਨਾਂ ਨੇ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਜਿਹੜਾ ਗੰਦ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹਨੂੰ ਰੋਕਣਾ ਪੈਣਾ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ। ਆਉਣ ਵਾਲੀ ਪੀੜ੍ਹੀ, ਜਿਹੜੇ ਬੱਚੇ ਨੇ, ਉਹ ਇਹਨਾਂ ਨੂੰ ਦੇਖ ਕੇ ਕੀ ਸਿੱਖਿਆ ਲੈਣਗੇ ਕਿ ਇਹਨਾਂ ਲੋਕਾਂ ਦੀ ਇੰਨੀ ਪੁੱਛ ਪੜਤਾਲ ਆ? ਲੱਖਾ ਸਿਧਾਣਾ ਸੱਚ ਕਹਿੰਦਾ ਇਹਨਾਂ ਬਾਰੇ।
ਕਿੱਡਾ ਵੱਡਾ ਬੰਦਾ ਜਿਹੜਾ ਐਲਨ ਮਸਕ, ਉਹਦਾ ਮੁੰਡਾ ਟੈਂਪੂ ਬਣ ਗਿਆ। ਹਾਂ, ਇੱਕ ਉਹ ਜਿਹੜਾ ਹੈਗਾ ਇੱਕ ਕ੍ਰਿਕਟਰ, ਭਾਰਤੀ ਕ੍ਰਿਕਟ ਟੀਮ 'ਚ ਖੇਡਦਾ ਰਿਹਾ, ਕੀ ਨਾਂ ਉਹਦਾ, ਬਾਂਗੜ ਸ਼ਾਇਦ, ਪਤਾ ਨਹੀਂ, ਉਹਦਾ ਮੁੰਡਾ ਟੈਂਪੂ ਬਣ ਗਿਆ।
ਇਹਨਾਂ ਨੂੰ ਦੇਖ ਕੇ ਬੱਚੇ ਕੀ ਸਿੱਖਿਆ ਲੈਣਗੇ? ਇਹਨਾਂ ਨੂੰ ਵੱਡੇ ਵੱਡੇ ਇਵੈਂਟਾਂ 'ਚ ਲੋਕ ਬੁਲਾਉਂਦੇ ਨੇ, ਸਕੂਲਾਂ 'ਚ ਬੁਲਾਉਂਦੇ ਨੇ, ਪ੍ਰੋਗਰਾਮਾਂ 'ਤੇ ਬੁਲਾਉਂਦੇ ਨੇ। ਇਹ ਬਹੁਤ ਗਲਤ ਸਿਸਟਮ ਚੱਲ ਪਿਆ ਜਿਹੜਾ ਲੋਕਾਂ ਨੇ ਨਾ ਇਹਨਾਂ ਲੋਕਾਂ ਨੂੰ ਮਹੱਤਤਾ ਦੇਣੀ ਸਟਾਰਟ ਕਰਤੀ। ਉਹ ਬੱਚਿਆਂ ਲਈ ਬਹੁਤ ਖਤਰਨਾਕ ਆ। ਜਿਹੜੇ ਛੋਟੇ ਬੱਚੇ ਨੇ, ਉਹ ਇਹਨਾਂ ਨੂੰ ਦੇਖ ਕੇ ਕੀ ਆਪਣੇ ਉਹਨਾਂ ਦੇ ਮਨਾਂ 'ਚ ਆਉਂਦਾ ਹੋਣਾ ਵੀ ਇਹਨਾਂ ਲੋਕਾਂ ਦੀ ਇੰਨੀ ਜ਼ਿਆਦਾ ਬੁੱਕਤ ਆ, ਪੁੱਛ ਪੜਤਾਲ ਆ, ਇਹਨਾਂ ਨੂੰ ਲੋਕ ਪ੍ਰੋਗਰਾਮਾਂ 'ਚ ਬੁਲਾਉਂਦੇ ਨੇ, ਸਕੂਲਾਂ 'ਚ ਚੀਫ ਗੈਸਟ ਬੁਲਾਉਂਦੇ ਨੇ। ਤਾਂ ਮਾਂ ਪਿਓ ਨੂੰ ਉਹਨਾਂ ਸਕੂਲਾਂ 'ਚ ਜਾ ਕੇ ਉਹਨਾਂ ਸਕੂਲ ਵਾਲਿਆਂ ਦਾ ਬਾਈਕਾਟ ਕਰਨਾ ਚਾਹੀਦਾ, ਉਹ ਸਕੂਲਾਂ ਦਾ ਜਿਹੜੇ ਇਹੋ ਜਿਹੇ ਲੋਕਾਂ ਨੂੰ ਬੁਲਾਉਂਦੇ ਨੇ। ਦੇਖੋ, ਇਹ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹ ਚੀਜ਼ ਬਾਰੇ ਸੋਚਣਾ ਪੈਣਾ। ਪਹਿਲਾਂ ਨਸ਼ਿਆਂ ਨੇ ਖਾ ਲਏ ਪੰਜਾਬ ਦੇ ਬੱਚੇ, ਕੋਈ ਬਾਹਰ ਵਗ ਗਏ। ਹੁਣ ਜਿਹੜੀ ਨਵੀਂ ਪੀੜ੍ਹੀ ਆ, ਜਿਹੜੀ ਨਵੀਂ ਜਨਰੇਸ਼ਨ, ਛੋਟੇ ਬੱਚੇ ਨੇ, ਉਹ ਇਹਨਾਂ ਨੂੰ ਦੇਖ ਕੇ ਕੀ ਸਿੱਖਣਗੇ ਕਿ ਇਹਨਾਂ ਲੋਕਾਂ ਦੀ ਇੰਨੀ ਜ਼ਿਆਦਾ ਉਹ ਆ ਹਰੇਕ ਪਾਸੇ ਕਿ ਕੋਈ ਸੈਲਫੀਆਂ ਲੈਂਦਾ ਇਹਨਾਂ ਨੂੰ, ਪੋਡਕਾਸਟ ਆਉਣ ਲੱਗ ਗਏ ਇਹਨਾਂ 'ਤੇ। ਇਹਨਾਂ ਨੂੰ ਪੋਡਕਾਸਟਾਂ 'ਤੇ ਬੁਲਾਉਣ ਦੀ ਦੱਸੋ ਕਿਹੜੀ ਜ਼ਰੂਰਤ ਆ? ਜਿਹੜੇ ਲੋਕ ਇਹਨਾਂ ਨੂੰ ਪੋਡਕਾਸਟਾਂ 'ਤੇ ਬੁਲਾਉਂਦੇ ਨੇ ਨਾ, ਉਹ ਸਾਰੇ ਚੈਨਲਾਂ ਦਾ, ਪੇਜਾਂ ਦਾ ਬਾਈਕਾਟ ਹੋਣਾ ਚਾਹੀਦਾ। ਉਹ ਲੋਕ ਇਹਨਾਂ ਨੂੰ ਇੰਨੀ ਜ਼ਿਆਦਾ ਤਵੱਜੋ ਦੇਣ ਲੱਗ ਗਏ ਇੱਕ ਵਿਊ ਦੇ ਚੱਕਰ 'ਚ।
ਵਿਊ ਵਾਸਤੇ ਉਹ ਹਰ ਕਿਸੇ ਨੂੰ ਬੁਲਾ ਕੇ ਗੰਦ ਪਾਈ ਜਾਂਦੇ ਨੇ ਲੋਕ। ਇਹ ਗਲਤ ਸਿਸਟਮ ਚੱਲ ਪਿਆ ਪੰਜਾਬ 'ਚ। ਇਹਨਾਂ ਨੇ ਦੇਖੋ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚੁਣਿਆ ਇਸ ਆਪਣੇ ਗੰਦੇ ਕੰਮਾਂ ਲਈ।
ਜਾਂ ਕੋਈ ਵੀ ਕੰਮ ਉਹ ਮੈਸੇਜ ਕਰੋ,
ਉੱਥੇ ਇਹ ਪਰੇਡ ਕਰ ਰਹੇ ਨੇ 27 ਤਰੀਕ ਨੂੰ। ਜੇ ਇਹਦਾ ਅੱਜ ਵਿਰੋਧ ਨਾ ਹੋਇਆ, ਜੇ ਅੱਜ ਨਾ ਰੋਕੇ ਗਏ, ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਹੋਰ ਵੀ ਜ਼ਿਆਦਾ ਹੌਸਲੇ ਵਧਣਗੇ, ਪੰਜਾਬ 'ਚ ਹੋਰ ਵੀ ਗੰਦ ਪਾਉਣਗੇ। ਜੇ ਇਹਨਾਂ ਨੇ ਕਰਨਾ ਸੀਗਾ ਚੰਡੀਗੜ੍ਹ ਕਰਦੇ, ਚੰਡੀਗੜ੍ਹ ਕਿਉਂ ਨਹੀਂ ਕੀਤਾ ਇਹਨਾਂ ਨੇ? ਆਹ ਦੇਖੋ, ਸਿਆਣੇ ਬਿਆਣੇ 50-50 ਸਾਲ ਦੇ ਵੀ ਇਹ ਕੰਮਾਂ 'ਚ ਪੈ ਗਏ, ਸਿਰਫ ਇੱਕ ਵਿਊ ਤੇ ਹੋਰ ਕੰਮਾਂ ਲਈ ਇਹ ਕੰਮ ਕਰਨ ਲੱਗ ਗਏ ਨਾ, ਜਿਹੜਾ ਇਹ ਗਲਤ ਚੱਲ ਪਿਆ ਪੰਜਾਬ 'ਚ ਸਾਰਾ ਸਿਸਟਮ। ਪੰਜਾਬ ਨੂੰ ਕਿਹੜੇ ਪਾਸੇ ਨੂੰ ਧੱਕਿਆ ਜਾ ਰਿਹਾ ਹੈ, ਪੰਜਾਬ ਦੀ ਨੌਜਵਾਨੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ।
ਜਿਹੜੀ ਆਉਣ ਵਾਲੀ ਨਵੀਂ ਜਨਰੇਸ਼ਨ ਹੈ ਨਾ, ਉਹਨਾਂ ਦੀ ਸੋਚ ਵਿੱਚ
ਵੀ ਕੋਈ ਗੁਰੂ ਦੇ ਲੜ ਲਾਉਣ ਵਾਲੀ ਕੋਈ ਗੱਲ ਨਹੀਂ। ਦੇਖੋ, ਇਹ ਲੋਕਾਂ ਦੇ ਪੌਡਕਾਸਟ ਹੁੰਦੇ ਨੇ ਘਟੀਆ ਲੋਕਾਂ ਦੇ। ਇਹਨਾਂ ਨੂੰ ਬੁਲਾ ਕੇ ਜਿਹੜੇ ਪੇਜਾਂ ਵਾਲੇ ਨੇ ਜਾਂ ਚੈਨਲਾਂ ਵਾਲੇ ਨੇ, ਉਹ ਸਾਬਤ ਕੀ ਕਰਨਾ ਚਾਹੁੰਦੇ ਨੇ ਇਹ ਲੋਕਾਂ ਨੂੰ ਬੁਲਾ ਕੇ? ਇੱਕ ਇਹਦੇ
ਕਿਤੇ ਕੱਲ੍ਹ ਨੂੰ ਮੁੱਖ ਮੰਤਰੀ ਨਾ ਟੈਂਪੂਆਂ ਦਾ ਬਣ ਕੇ ਖੜ੍ਹ ਜੇ।
ਇਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ।
ਨਹੀਂ, ਇਹ ਸੱਚਾਈ ਹੈ।
ਗੱਲ ਆ।
ਗੱਲ ਸਹੀ ਹੈ, ਜੇ ਤਾਦਾਦ ਵਧੇਗੀ ਤਾਂ
ਹਾਂ, ਹੱਸਣ ਵਾਲੀ ਗੱਲ ਨਹੀਂ, ਇਹ ਸਾਡਾ ਸੱਚ ਹੈ।
ਜੇ ਉਹਨਾਂ ਦੇ ਪੱਖ ਦੇ ਵਿੱਚ ਫਿਰ ਬੋਲੇਗਾ ਹੀ ਨਾ ਅਗਲਾ।
ਨਹੀਂ।